Youth welfare club ਵੱਲੋਂ ਪਿਛਲੇ 53 ਦਿਨਾਂ ਤੋਂ ਜਿਹੜੀ ਸਿਵਲ ਹਸਪਤਾਲ ਨਕੋਦਰ ਵਿਖੇ ਰਾਤ ਦੇ ਖਾਣੇ ਦੀ ਸੇਵਾ ਕੀਤੀ ਜਾਂਦੀ ਹੈ, ਉਹਦੇ 54ਵੇਂ ਦਿਨ ਵਿੱਚ ਆਪਾਂ ਇਸ ਸੇਵਾ ਭੇਜੀ ਹੈਗੀ ਜੀ। ਜਿਹੜੇ ਪਰਿਵਾਰ ਨੇ, ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਅੱਜ youth welfare club Nakodar ਵੱਲੋਂ 54ਵੇਂ ਦਿਨ ਦੀ ਸੇਵਾ ਹੈ। ਸਾਡੇ ਮਿੱਤਰ ਬਲਵਿੰਦਰ ਸਿੰਘ ਗਿੱਲ ਨੂਰਪੁਰ ਚੱਠਾ ਤੋਂ, ਜੋ ਕਿ ਯੂਬਾ ਸਿਟੀ USA 'ਚ ਰਹਿੰਦੇ ਨੇ, ਉਹਨਾਂ ਵੱਲੋਂ ਅੱਜ ਇਹ ਸੇਵਾ ਕਰਾਈ ਗਈ ਆ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ ਕਿ ਉਹ ਮਤਲਬ ਉਹਨਾਂ ਨੇ ਇਸ ਵੈਲਫੇਅਰ ਕਲੱਬ ਦੇ ਇੱਕ ਮੁਹਿੰਮ ਦੇ ਵਿੱਚ ਇੱਕ ਆਪਣਾ ਹਿੱਸਾ ਪਾ ਕੇ ਤੇ ਸਾਡਾ ਉਤਸ਼ਾਹ ਵਧਾਇਆ ਹੈ ਤੇ ਇਹ ਅੱਗੇ ਤੋਂ ਵੀ ਸਾਰਾ ਪਰਿਵਾਰ ਜਿਹੜਾ ਆ ਉਹ ਸਾਡੇ ਨਾਲ ਜੁੜ ਗਿਆ ਵਾ ਤੇ ਇਹਨਾਂ ਦੇ ਅਲੱਗ-ਅਲੱਗ ਜਿਹੜੇ ਪ੍ਰੋਜੈਕਟ ਆ, ਇਹ ਅਸੀਂ ਅੱਗੇ ਵੀ ਤੁਹਾਨੂੰ ਦੱਸਾਂਗੇ। ਅੱਜ ਦਾ ਜਿਹੜਾ ਪ੍ਰੋਜੈਕਟ ਆ, ਬਲਵਿੰਦਰ ਸਿੰਘ ਗਿੱਲ ਸਨ ਆਫ ਦਰਸ਼ਨ ਸਿੰਘ ਨੂਰਪੁਰ ਚੱਠਾ ਤੋਂ ਹੈਗੇ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਐਂਡੀ ਸਾਹਿਬ, ਤੁਸੀਂ ਜਿਹੜੀ ਇਹ ਉਪਰਾਲਾ ਕਲੱਬ ਵੱਲੋਂ ਕੀਤਾ ਜਾ ਰਿਹਾ, ਉਹਦੇ ਬਾਰੇ ਅਪੀਲ ਕੋਈ ਕਰੋਗੇ ਜਾਂ ਦੱਸੋਗੇ?
ਅੱਜ 54 ਦਿਨ ਦੀ ਸੇਵਾ ਜਿਹੜੀ ਹੈ, ਸਾਡੇ ਮਿੱਤਰ ਹੈ ਬਲਵਿੰਦਰ ਸਿੰਘ USA ਤੋਂ, ਉਹਨਾਂ ਵੱਲੋਂ ਹੈ। ਉਹਨਾਂ ਨੇ ਅੱਜ ਦੀ ਸੇਵਾ ਨਿਭਾਈ ਹੈ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਮੈਂ ਹੋਰ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਇਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਣ ਤੇ ਜਿੰਨੀ ਮਦਦ ਕਰ ਸਕਦੇ ਹੋ ਕਲੱਬ ਦੀ ਮਦਦ ਕਰਨ। ਧੰਨਵਾਦ ਜੀ।
ਸਾਡੇ ਨਾਲ ਕਲੱਬ ਦੇ PRO Ravi Atwal ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਅਪੀਲ ਕਰਨਗੇ ਸ਼ਹਿਰ ਵਾਸੀਆਂ ਨੂੰ।
ਅੱਜ ਦੇ ਇਸ ਮੌਕੇ ਤੇ ਮੈਂ ਕਲੱਬ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਤੇ ਦੋਨੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੜੀ ਮੁਹਿੰਮ ਅਸੀਂ ਸ਼ੁਰੂ ਕੀਤੀ ਆ, ਇਹਦੇ ਵਿੱਚ ਵੱਧ ਤੋਂ ਵੱਧ ਸ਼ਹਿਰ ਵਾਸੀਆਂ ਨੂੰ ਅੱਗੇ ਆਉਣਾ ਚਾਹੀਦਾ, ਯੋਗ ਹੋਣਾ ਚਾਹੀਦਾ ਕਿ ਜਿਹੜੀ ਮੁਹਿੰਮ ਹੈ ਰੁਕੇ ਨਾ, ਇਹ ਅੱਗੇ ਹੀ ਅੱਗੇ ਜਿਹੜੀ ਵੱਧਦੀ ਜਾਵੇ। ਆਪਣੇ ਬੱਚਿਆਂ ਦਾ ਜਨਮ ਦਿਨ ਜਾਂ ਹੋਰ ਵੀ ਕੋਈ ਫੰਕਸ਼ਨ, ਉਸ ਮੌਕੇ ਤੇ ਤੁਸੀਂ ਇੱਥੇ ਯੋਗਦਾਨ ਪਾ ਸਕਦੇ ਆ। ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇੱਥੇ ਆ ਕੇ ਸੇਵਾ ਕਰਨ। ਧੰਨਵਾਦ ਜੀ।